ਨੌਜਵਾਨ ਗੱਭਰੂ ਰਵੀ ਸ਼ੇਰ ਸਿੰਘ ਦਾ ਪੁੱਤਰ, ਇਹਦੀ ਸਾਈਡ ਆਹ ਬੱਲੇ ਬੱਲੇ ਕਰਾਉਂਦਾ ਹੈ। ਮਹਿਮਦ ਵਾਲੀਆ ਲਵਲੀ ਬੜਾ ਜਾਨਦਾਰ ਖਿਡਾਰੀ ਹੈ। ਆ ਵੀ ਦੁੱਲਿਆ ਹੈ, ਤੈਨੂੰ ਚਾਰ ਉਡੀਕਦੇ ਹੈ। ਗਗਨਦੀਪ ਦੁੱਲਾ ਨੌਜਵਾਨ ਗੱਭਰੂ, ਦੇਖਿਆ ਧਰਤੀ ਮਾਨ ਮੱਥਾ ਹੈ, ਧਮਤਾਨ ਸਾਹਿਬ ਦਾ ਇਲਾਕਾ ਹੈ, ਬੜਾ ਲੰਮਾ ਪੈਂਡਾ ਤੈਅ ਕਰਕੇ ਇਹ ਨੌਜਵਾਨ ਅੱਜ ਖੇੜੇ ਦੋਨੇ ਪੁੱਜਿਆ ਹੈ। ਵਾਹਿਗੁਰੂ ਸੀਟੇ ਵਾਲੀ ਹੈ, ਵਾਹਿਗੁਰੂ, ਵਾਹਿਗੁਰੂ। ਪਰ ਦੁੱਲਾ ਵੀ ਜਿਹੜਾ ਹੈ, ਇਹਦੀ ਖੇਡ ਦੱਸਦੀ ਹੈ ਬੂਟੇ ਬਾਈ, ਇਹ ਵੀ ਦੁੱਲਿਆਂ ਚੋਂ ਇੱਕ ਦੁੱਲਾ।
ਜਿਗਰੇ ਵਾਲਾ, ਜਿਗਰੇ ਵਾਲਾ ਖਿਡਾਰੀ ਕਹਿੰਦੇ ਕਬੱਡੀ ਪਾ ਰਿਹਾ। ਉਧਰਲੇ ਬੰਨੇ ਨੌਜਵਾਨ ਫਰਿਆਦ ਕੋਸ਼ਿਸ਼ ਕਰ ਰਿਹਾ ਹੈ। ਇਧਰ ਤਾਰੀ ਬਿਹਾਰੀਪੁਰੀਆ ਭਰਾ ਹੈ ਸਾਡਾ, ਵੱਡੇ ਪੱਧਰ ਤੇ ਧੰਨਵਾਦ ਹੈ। ਅੱਜ ਦਾ ਮੇਲਾ ਜੇ ਵਧੀਆ ਲੱਗਾ ਤੇ ਬਾਜਾਂ ਵਾਲੇ ਦਰਵੇਸ਼ ਪਾਤਸ਼ਾਹ ਦਾ ਕੁੱਲ ਕਾਇਨਾਤ ਲਈ ਚੜ੍ਹਦੀ ਕਲਾ ਵਾਲਾ ਜੈਕਾਰਾ ਲਾਈਏ ਤੇ ਰਸਨਾ ਵਾਂਝੀ ਨਾ ਰਵੇ। ਬੋਲੇ ਸੋ ਨਿਹਾਲ। ਇਹ ਬੁਲਟ ਹੈ, ਇਹ ਬੁਲਟ ਹੈ ਸ਼ੰਕਰ ਜਹਾਜ਼, ਗੋਰਾ ਨਿਸ਼ੋਰਾ ਰੰਗ ਹੈ, ਕਹਿੰਦੇ 6 ਫੁੱਟ ਤੋਂ ਉੱਪਰ ਕੱਦ ਹੈ ਖਿਡਾਰੀ ਦਾ। ਸਾਹਮਣੇ ਕਬੱਡੀ ਪਾ ਰਿਹਾ ਹੈ ਸ਼ੰਕਰ ਜਹਾਜ਼, ਇਹ ਵੀ ਨਿੱਘੇ ਸੁਭਾਅ ਦਾ ਖਿਡਾਰੀ ਹੈ। ਚਾਰ ਮੂਹਰੇ ਉਹ ਨੇ, ਆਹ ਖੁੱਬੀਆਂ ਪੱਟਣ ਵਾਲੇ ਜਾਫੀ। ਉਧਰਲੇ ਬੰਨੇ ਕਹਿੰਦੇ ਟੱਚ ਡਬਲ ਤੇ ਨੰਬਰ ਜਹਾਜ਼ ਦਾ। ਬਿੱਲਿਆ ਵੇਖ ਕੌਣ ਆਉਂਦਾ ਹੈ।
ਆ ਵੀ ਦੁੱਲਿਆ, ਪਾ ਵੀ ਕਬੱਡੀ ਦੁੱਲਿਆ, ਪਾ ਵੀ ਕਬੱਡੀ ਦੁੱਲਿਆ। ਬਾਈ ਜੀ, ਆ ਵੀ ਮੁੰਡਾ ਤੁਹਾਨੂੰ ਲੱਗਦਾ ਹੈ ਵੀ ਦੁੱਲਿਆਂ ਵਰਗਾ ਦੁੱਲਾ ਬੜਾ ਦਲੇਰ ਰੇਡਰ ਹੈ, ਇੱਕ ਤਾੜੀ ਲਾ ਦੇ ਜ਼ੋਰਦਾਰ। ਚੱਠਿਆਂ ਵਾਲਾ ਦੁੱਲਾ ਆਵਦੇ ਟਾਈਮ ਛਾਇਆ ਹੋਇਆ ਹੈ, ਆਵਦੇ ਟਾਈਮ ਚਰਚਾ ਵਿੱਚ ਆਇਆ ਹੋਇਆ ਹੈ, ਜਿਹਨੇ ਸਿਰਾ ਕਰਾਇਆ ਹੋਇਆ ਹੈ। ਔਰ ਇਹ ਖੇਡ ਪ੍ਰਮੋਟਰਾਂ ਵਿੱਚ ਗੱਲਾਂ ਹੁੰਦੀਆਂ ਹੈ ਵੀ ਇੱਕ ਚੱਠਿਆਂ ਵਾਲਾ ਦੁੱਲਾ।